ਵੀਰੇ, ਇਹ ਜਗ੍ਹਾ ਆਪਣੀ ਪਾਰਕਿੰਗ ਦੀ ਆਪਣੀ ਹੈ,
ਹਾਂਜੀ ਹਾਂਜੀ
ਠੇਕਾ ਕਿਹਦਾ
ਠੇਕੇ ਦੇ ਹੈ?
ਹਾਂਜੀ, ਠੇਕਾ ਹੈ ਅਸ਼ੋਕ ਕੁਮਾਰ।
ਹੈ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਦਾ?
ਹਾਂਜੀ।
ਅਸ਼ੋਕ ਕੁਮਾਰ ਨਾਲ ਦਾ ਤੇ ਠੇਕਾ ਹੀ ਨਹੀਂਗਾ ਨਿਗਮ 'ਚ।
ਪਤਾ ਨਹੀਂ ਫਿਰ ਉੱਥੇ ਗਏ ਜੇ ਮੇਨ ਬੰਦੇ ਉੱਥੇ ਜੇ।
ਨਹੀਂ, ਮੇਰੀ ਬੇਨਤੀ ਸੁਣ, ਮੇਰੀ ਬੇਨਤੀ ਸੁਣ।
ਬੁਲਾਓ ਜਿਹੜੇ।
ਤੁਸੀਂ ਇੱਥੇ ਗੱਡੀਆਂ ਲਵਾਉਣ ਦੇ ਨਗਰ ਨਿਗਮ ਦੀ ਪਾਰਕਿੰਗ ਆ?
ਹਾਂਜੀ।
ਇਹ ਤਾਂ ਨਗਰ ਨਿਗਮ ਦੀ ਥਾਂ ਹੀ ਨਹੀਂ ਗੀ।
ਪਤਾ ਨਹੀਂ ਭਾਈ, ਹੁਣ ਉੱਥੇ ਮੇਨ ਬੰਦੇ ਉੱਥੇ ਖਲੋਤੇ ਗੇਟ ਤੇ।
ਨਹੀਂ ਨਹੀਂ ਯਾਰ, ਪਰਚੀ ਤੂੰ ਕੱਟੀ ਨਾ ਮੇਰੀ ਹੁਣੇ।
ਮੈਂ ਤੁਹਾਨੂੰ ਪੁੱਛਿਆ ਨਹੀਂ, ਮੈਂ ਤੁਹਾਨੂੰ ਆਇਓ।
ਕੌਣ ਆ ਮੇਨ ਬੰਦੇ ਆ? ਵਿਖਾ ਮਲਾ।
ਸੋ ਅ, ਲੰਬੇ ਸਮੇਂ ਤੋਂ ਇੱਥੇ ਕੰਪਲੇਂਟਾਂ ਆ ਰਹੀਆਂ ਸੀਗੀਆਂ
ਆਇਆ ਆਇਆ, ਕੋਈ ਨਹੀਂ ਹੁਣ।
ਜਾ ਹੋ ਗਿਆ ਮਾੜਾ,
ਕਿ
ਆਇਆ
ਮੈਂ ਨਾ
ਇੱਥੇ
ਆਇਆ, ਤੂੰ ਵੀ ਆ ਮੇਰਾ ਭਰਾ।
ਮੈਂ ਗੱਡੀ ਕਢਾਉਣਾ ਉਹਨਾਂ ਦੀ।
ਉਹ ਕੋਈ ਨਹੀਂ ਕਢਾ
ਜਿਹੜੀ ਇਹ ਨਜਾਇਜ਼ ਤੌਰ ਤੇ ਪਾਰਕਿੰਗ ਆ, ਉਹ ਚੱਲਦੀਆਂ ਸੀਗੀਆਂ।
ਦੋ ਮਿੰਟ।
ਜਦੋਂ ਇੱਥੇ ਪਾਰਕਿੰਗ ਹੀ ਨਹੀਂ ਗਈ, ਤੁਸੀਂ ਪਾਰਕਿੰਗ ਕਿੱਦਾਂ ਲਾਉਂਦੇ ਜੀ?
ਕਿਉਂ ਇੱਥੇ ਜਿਸ ਤਰੀਕੇ ਰੋਡ ਦੇ ਉੱਪਰ ਕਹਿ ਲਈਏ ਕਿ ਹੂੰ
ਮੈਂ ਉਹਨਾਂ ਨਾਲ ਵੀ ਕਰ ਚਲੋ ਕੋਈ ਨਹੀਂ ਕਰ। ਇੱਥੇ ਭਾਜੀ ਪਾਰਕਿੰਗ ਨਹੀਂ ਗਈ, ਇਹ ਕੈਂਟ ਏਰੀਏ ਦੀ ਥਾਂ ਵਾ, ਕੰਟੋ ਕੰਟੋਨਮੈਂਟ ਦੀ ਥਾਂ ਵਾ।
ਦੋ ਮਿੰਟ ਜਾਣ, ਦੋ ਮਿੰਟ।
ਤੁਸੀਂ ਕਾਰਪੋਰੇਸ਼ਨ ਦਾ ਜਿਹੜਾ ਸਟੇਟ ਅਫਸਰ ਆ ਧਰਮਿੰਦਰ, ਉਹਨੂੰ ਪੁੱਛ ਲਓ।
ਆਇਓ ਚਾਬੀ।
ਇਹ ਨਾ ਕਾਰਪੋਰੇਸ਼ਨ ਦੀ ਥਾਂ ਵਾ, ਇਹ ਕੈਂਟ ਦੀ ਥਾਂ ਤੇ ਨਜਾਇਜ਼ ਪਾਰਕਿੰਗ ਲੱਗਣ ਦੀ ਆ। ਤੇ ਜਿਹੜੀ ਇਹਨਾਂ ਦੀ ਜਾਇਜ਼ ਵਾਲੀ ਪਾਰਕਿੰਗ ਆ, ਉਹ ਵੀ ਜਿਹੜੀ ਸਾਈਡ ਇਹਨਾਂ ਨੂੰ ਦਿੱਤੀ ਉਸ ਤੋਂ ਵਧਾ ਕੇ ਲਾਉਂਦੇ ਨੇ। ਇਹਨਾਂ ਨੇ ਦੇਖੋ ਇੱਥੇ ਲਿਖਿਆ ਮੋਟਰਸਾਈਕਲ ਦੀ ਪਾਰਕਿੰਗ ਤੀਹ ਰੁਪਏ, ਕਾਰ ਦੀ ਪੰਜਾਹ ਰੁਪਏ, ਆਟੋ ਦੀ ਚਾਲੀ ਰੁਪਏ, ਜਦ ਕਿ ਜਿਹੜਾ ਸਰਕਾਰੀ ਰੇਟ ਆ ਉਹ ਮੋਟਰਸਾਈਕਲ ਦਾ ਵੀਹ ਰੁਪਏ ਆ, ਕਾਰ ਦਾ ਚਲੋ ਹੋਏਗਾ ਪੰਜਾਹ ਰੁਪਏ, ਆਟੋ ਦਾ ਤੀਹ ਰੁਪਏ ਆ। ਇਹ ਦਸ ਦਸ ਰੁਪਏ ਉਹ ਵੀ ਵਧਾਉਂਦੇ ਨੇ।
ਪਰ ਨਹੀਂ ਦੇਖਿਆ ਜਾਵੇ ਜੇ ਪਾਰਕਿੰਗ ਹੈਗੀ ਆ ਤੇ ਵਾਈਟ ਲਾਈਨ ਤੋਂ ਬਾਹਰ ਗੱਡੀਆਂ ਕਿਉਂ ਨੇ? ਲੋਕਾਂ ਲਈ ਟ੍ਰੈਫਿਕ ਟ੍ਰੈਫਿਕ ਦੀ ਵੱਡੀ ਸਮੱਸਿਆ ਜ਼ਰੂਰ ਹੈਗੀ ਆ ਅੰਮ੍ਰਿਤਸਰ ਦੇ ਵਿੱਚ।
ਉਹ ਭਾਜੀ ਆਪ ਹੀ ਆਪ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ ਇਹ ਸਾਰੇ, ਥੱਲੋਂ ਲੈ ਕੇ ਉੱਪਰ ਤੱਕ ਪਾਰਕਿੰਗ ਮਾਫੀਆ ਵਾ ਇਹ।
ਹੂੰ।